ਕੀ ਨਾਮ ਤੁਹਾਡਾ?
ਮੇਰਾ ਨਾਮ ਕਰਮਜੀਤ ਸਿੰਘ ਹੈ, ਦੁੱਗਰੀ ਰਹਿੰਦੇ ਆ ਜੀ।
ਅੱਛਾ, ਤੇ ਕੀ ਹੋਇਆ ਸੀਗਾ?
ਇੱਕਦਮ ਅਸੀਂ ਉੱਧਰੋਂ ਆ ਰਹੇ ਸੀਗੇ, ਇੱਥੋਂ ਇੱਕਦਮ ਪਹਿਲਾਂ ਪ- ਫੱਟਾ ਜਿਹਾ ਗਿਰਿਆ ਥੱਲੇ ਲੋਹੇ ਵਾਲਾ, ਫਿਰ ਸਾਰੀਆਂ ਬੋਰੀਆਂ ਥੱਲੇ ਆ ਗਈਆਂ ਜੀ।
ਤੇ ਅੰਦਰ ਗੱਡੀ ਦੇ ਅੰਦਰ ਮੌਜੂਦ ਸੀਗੇ?
ਗੱਡੀ ਦੇ ਅੰਦਰ ਮੌਜੂਦ ਸੀ ਅਸੀਂ, ਮੇਰੇ ਨਾਲ ਬੇਟਾ ਸੀਗਾ।
ਸੱਟਾਂ ਸੁੱਟਾਂ ਤੇ ਨਹੀਂ ਲੱਗਿਆ?
ਨਹੀਂ, ਬਚਾਅ ਹੋ ਗਿਆ ਸਾਡਾ, ਬਿਲਕੁਲ ਬਚਾਅ ਹੋ ਗਿਆ।
ਠੀਕ। ਨਗਰ ਚੌਂਕ 'ਚ ਤੇ ਬੋਰੀਆਂ ਡਿੱਗੀਆਂ ਜੀ ਵਿੱਚੋਂ, ਗੱਡੀਆਂ ਦੇ ਉੱਤੇ ਡਿੱਗੀਆਂ।
ਦੇਖਣੇ ਬੋਰੀਆਂ ਡਿੱਗੀਆਂ ਜੀ। ਹਾਂਜੀ, ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਅ, ਜਿਹੜਾ ਇੱਕ ਅ, ਅ, ਜਿਹਦੇ ਅ, ਟਰਾਲਾ ਸੀਗਾ ਜਿਹਦੇ ਵਿੱਚ ਬੋਰੀਆਂ ਲੋਡ ਸੀ, ਉਹ ਆ ਰਿਹਾ ਸੀ ਤੇ ਉਹ ਫਲਾਈਓਵਰ ਦੇ ਉੱਤੇ ਕੋਨੇ ਤੇ ਜਾ ਕੇ ਜਿਹੜਾ ਹੈਗਾ ਸੱਟ ਗਿਆ ਔਰ ਉਸ ਤੇ ਕਰਕੇ ਅ, ਕਣਕ ਦੀ ਬੋਰੀਆਂ ਥੱਲੇ ਡਿੱਗ ਪਈਆਂ। ਥੱਲੇ ਦੋ ਗੱਡੀਆਂ ਦੇ ਉੱਤੇ ਡਿੱਗੀਆਂ ਨੇ। ਗੱਡੀਆਂ ਦਾ ਨੁਕਸਾਨ ਹੋਇਆ, ਬਟ ਸ਼ੁਕਰ ਪਰਮਾਤਮਾ ਦੇ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਰੱਬ ਅ, ਕਿਸੇ ਦੀ ਜਾਨ ਦੀ ਸੱਟ ਦੀ ਇੱਦਾਂ ਦੀ ਗੱਲ ਨਹੀਂ ਹੈ। ਬਾਕੀ ਕ੍ਰੇਨ ਔਰ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਅਸੀਂ ਮੌਕੇ ਤੇ ਪਹੁੰਚੇ ਹਾਂ। ਬਾਕੀ ਇਹਨਾਂ ਨੂੰ ਜਲਦੀ ਇਸ ਨੂੰ ਰਸਤੇ ਨੂੰ ਹਜੇ ਬੰਦ ਕੀਤਾ ਹੈ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਹਜੇ ਨਾ ਲੈ ਕੇ ਆਉਣ ਗੱਡੀਆਂ ਵਗੈਰਾ ਔਰ ਅਸੀਂ ਜਲਦੀ ਇਹਨੂੰ ਜਿਹੜਾ ਕਲੀਅਰ ਕਰਾ ਦਾਂਗੇ।
ਸਰ, ਕੀ ਕਾਰਨ ਸੀਗਾ ਜਿਹੜਾ ਉਹ ਬੋਰੀਆਂ ਡਿੱਗ ਗਿਆ?
ਹਾਲ ਦੀ ਘੜੀ ਲੱਗਦਾ ਵੀ ਸਪੀਡ ਸੀਗਾ, ਕਿਉਂਕਿ ਉੱਥੇ ਟਰਨ ਵੀ ਹੈਗਾ ਤੇ ਸਪੀਡ 'ਚ ਹੋਣਾ ਉਹ ਰਾਤ ਨੂੰ, ਮਤਲਬ ਇਦਾਂ ਦਾ ਕੋਈ ਤੇ ਉਹ ਬਾਕੀ ਕਾਰਨ ਤੋਂ ਬਾਅਦ 'ਚ ਪਤਾ ਲੱਗਣਗੇ ਜਦੋਂ।
ਤੇ ਡਰਾਈਵਰ ਮੌਕੇ ਤੋਂ ਫਰਾਰ ਹੈ ਜੀ?
ਹਾਂਜੀ, ਡਰਾਈਵਰ।
ਕੀ ਹੋਇਆ?
ਮੈਂ ਬਸ ਖੜੀ ਸੀ, ਮੈਂ ਅੰਦਰ ਦੁਕਾਨ ਤੇ ਗਿਆ ਸੀ ਅਖਬਾਰ ਲੈਣ ਤੇ ਬਸ ਪਿੱਛੇ ਬੋਰੀਆਂ ਮੈਂ ਕਿਹਾ ਸਵਾ ਕੁ ਅੱਠ, ਅੱਠ ਸਵਾ ਅੱਠ, ਸਵਾ ਅੱਠ।
ਕਿੰਨੇ ਵਜੇ ਦਾ ਟਾਈਮ ਸੀ? ਤੇ ਅੰਦਰ ਤੇ ਕੋਈ ਨਹੀਂ ਸੀ ਗੱਡੀ ਦੇ?
ਅੰਦਰ ਕੋਈ ਨਹੀਂ।
ਗੱਡੀ ਖਾਲੀ ਸੀ?
ਹੈਂ, ਖਾਲੀ ਸੀ।
ਦੂਸਰੀ ਗੱਡੀ ਹੈ?
ਉਹਨਾਂ ਦਾ ਪਤਾ ਨਹੀਂ, ਉਹ ਉਹਨਾਂ ਦੇ ਅੰਦਰ ਵੀ ਸੀਗੇ ਬਟ ਉਹ ਨਿਕਲ ਗਏ ਸੀਗੇ ਟਾਈਮ ਸਿਰ।
ਕੀ ਆਵਾਜ਼ ਵੋਈ ਦਮੜ ਦੁਮੜ ਕਰਦੇ ਆਈ?
ਪਤਾ ਨਹੀਂ, ਇੱਕਦਮ ਮੈਂ ਅੰਦਰ ਸੀ, ਪੂਰਾ ਆਵਾਜ਼ ਆਈ, ਬੜੀ ਜ਼ੋਰ ਦੀ ਆਵਾਜ਼ ਆਈ। ਦੇਖਿਆ ਇਹ ਪੂਰਾ ਦੁਕਾਨ ਦਾ ਜਿਹਨੂੰ ਕਹਿੰਦੇ ਆ ਪੂਰਾ ਹੋਰਡਿੰਗ ਸ਼ੋਰਡਿੰਗ ਸਭ ਥੱਲੇ ਗਿਰ ਗਈ ਤੇ ਪੂਰਾ ਬਲੌਕ ਹੋ ਗਿਆ। ਆਵਾਜ਼ ਬਹੁਤ ਜ਼ੋਰ ਦੀ ਆਈ ਸੀ ਤੇ ਬਾਹਰ ਦੇਖਿਆ ਤੇ ਗੱਡੀ ਦੇ ਉੱਤੇ ਸਾਰਾ ਇਹ ਤੁਹਾਡੇ ਸਾਹਮਣੇ ਹੈ।
ਗੱਡੀ ਪੂਰੀ ਡੈਮੇਜ ਹੋ ਗਈ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਵਿਸ਼ਵ ਬੰਧੂ ਹੈ ਜੀ।
ਹਾਂਜੀ ਸਰ, ਇਹ ਕੀ ਹੋਇਆ ਮਾਮਲਾ ਉੱਤੇ, ਕਿੰਨੇ ਵਜੇ ਦੀ ਇਹ ਘਟਨਾ ਹੈ ਜਿਹੜਾ ਸਾਰਾ ਐਕਸੀਡੈਂਟ ਹੋਇਆ?
ਇਹ ਜੀ ਸਵੇਰੇ ਅੱਠ ਵੱਜ ਕੇ ਅਠਾਰਾਂ ਮਿੰਟ ਦੀ ਘਟਨਾ ਵਾ।
ਹਾਂ।
ਇਹ ਜਿਹੜਾ ਤੁਸੀਂ ਟਰੱਕ ਉੱਪਰ ਦੇਖ ਰਹੇ ਹੋ, ਹਜੇ ਵੀ ਬੋਰੀਆਂ ਲਟਕੀਆਂ ਹੋਈਆਂ ਵਾ, ਓਵਰਲੋਡਡ ਟਰੱਕ ਹੋਇਆ ਹੋਇਆ ਤੇ ਇਹ ਵਾਲਾ ਮੋੜ ਇੰਨਾ ਖਤਰਨਾਕ ਹੈ ਜੀ, ਇੱਥੇ ਲੋਕੀ ਫੇਰ ਵੀ ਓਵਰ ਓਵਰਲੋਡਿੰਗ ਟਰੱਕ ਹੋਣ ਕਰਕੇ ਹੀ ਇਹ ਇਹਦੀਆਂ ਬੋਰੀਆਂ ਥੱਲੇ ਡਿੱਗ ਥੱਲੇ ਡਿੱਗੀਆਂ ਹੈ।
ਹਾਂਜੀ। ਜੀ। ਹੂੰ ਹਾਂਜੀ, ਸਾਹਮਣੇ ਦੇਖ ਲਓ, ਸਾਹਮਣੇ ਇੱਧਰ ਹੀ ਦੇਖ। ਹਾਂ
ਇਹ ਬੋਰੀਆਂ ਵੀ ਥੱਲੇ ਕਾਫੀ ਡਿੱਗੀਆਂ ਹੋਈਆਂ ਹਨ।
ਜੀ।
ਇਸ ਦੇ ਨਾਲ ਮਾਲੀ ਨੁਕਸਾਨ ਕਾਫੀ ਹੋਇਆ ਹੈ।
ਹੂੰ
ਆ ਦੇਖੋ ਜੀ, ਪੂਰੀ ਦੀ ਪੂਰੀ ਕਾਰ ਡੈਮੇਜ ਹੋ ਗਈ ਹੈ।
ਜੀ ਜੀ।
ਇੱਕ ਆਹ ਕਾਰ ਪੂਰੀ ਡੈਮੇਜ ਹੋ ਗਈ ਹੈ, ਆਹ ਮੋਟਰਸਾਈਕਲ ਡੈਮੇਜ ਹੋ ਗਿਆ ਵਾ, ਉਹ ਥੱਲੇ ਉਹਦੇ ਸਾਈਕਲ ਪਿਆ ਹੋਇਆ।
ਹਾਂ,
ਇਹਦੇ ਬਾਰੇ ਆਪਾਂ ਕੁਝ ਵੀ ਨਹੀਂ ਕਹਿ ਸਕਦੇ ਵੀ ਥੱਲੇ ਕੋਈ ਬੰਦਾ ਹੈਗਾ ਵੀ ਹੈ ਕਿ ਨਹੀਂ ਹੈਗਾ।
ਇਹ ਹਾਲੇ ਮਤਲਬ ਕੋਈ ਵੀ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਪਹੁੰਚਿਆ ਜੀ?
ਹਜੇ ਤੱਕ ਪ੍ਰਸ਼ਾਸਨ ਸਵਾ ਸਵਾ ਅੱਠ ਵਜੇ ਤੋਂ ਲੈ ਕੇ ਹੁਣ ਸਵਾ ਨੌ ਹੋ ਗਏ ਆ ਜੀ, ਹਜੇ ਤੱਕ ਕੋਈ ਬੰਦਾ ਮੈਨੂੰ ਨਹੀਂ ਦਿਖ ਰਿਹਾ। ਜਦ ਕਿ ਇਹਨਾਂ ਨੂੰ ਮੈਂ ਫੋਨ ਵੀ ਕਰ ਚੁੱਕਾ ਇੱਕ ਸੌ ਬਾਰਾਂ ਨੰਬਰ ਤੇ, ਉਹਨਾਂ ਵੱਲੋਂ ਵੀ ਮੈਨੂੰ ਰਿਸਪੌਂਸ ਆ ਗਿਆ ਵੀ ਅਸੀਂ ਆ ਰਹੇ ਹਾਂ, ਪਰ ਹਜੇ ਤੱਕ ਕੋਈ ਦਿਖਿਆ ਨਹੀਂ ਹੁਣ।
ਤੇ ਉਹ ਜਿਹੜਾ ਉੱਪਰ ਟਰੱਕ ਪਲਟਿਆ, ਉਹਦੇ ਡਰਾਈਵਰ ਜਾਂ ਕੁਝ ਉਹ ਕਿੱਥੇ ਹੈਗਾ?
ਉਹਦੇ ਬਾਰੇ ਜੀ ਕੁਝ ਨਹੀਂ ਆਪਾਂ ਕਹਿ ਸਕਦੇ, ਮੇਰੇ ਹਿਸਾਬ ਦੇ ਨਾਲ ਉਹ ਫਰਾਰ ਹੋ ਗਿਆ ਜੀ।
ਹਾਂ।
ਇਹ ਇਸੇ ਨਾਲ ਅਖਬਾਰਾਂ ਵਾਲੀ ਜਿਹੜੀ ਦੁਕਾਨ ਹੈਗੀ ਆ ਜੀ, ਇਹਨਾਂ ਦਾ ਕਾਫੀ ਨੁਕਸਾਨ ਹੋਇਆ ਵਾ।
ਅੱਛਾ। ਹੂੰ
ਇਹਨਾਂ ਦੇ ਆ ਬੋਰਡ ਟੁੱਟ ਗਏ ਆ, ਦਰਵਾਜ਼ੇ ਟੁੱਟ ਗਏ ਆ, ਕਿਤਾਬਾਂ ਟੁੱਟ ਗਈਆਂ।
ਹੂੰ
ਬਾਊ ਜਿਹੜਾ ਕਿ ਹਾਰਟ ਦਾ ਪੇਸ਼ੈਂਟ ਸੀਗਾ, ਅੱਸੀ ਸਾਲ ਉਮਰ ਹੈ, ਇਸੇ ਗਮ ਦੇ ਕਰਕੇ ਉਹ ਇੱਥੋਂ ਦੀ ਚਲਾ ਗਿਆ, ਕਹਿੰਦਾ ਮੇਰੇ ਕੋਲ ਨਹੀਂ ਸੰਭਾਲਿਆ ਜਾ ਰਿਹਾ ਹੁਣ।
ਹੂੰ ਜਿਵੇਂ ਆਹ ਪੁੱਲ ਦੀ ਜਿਹੜੀ ਘਟਨਾ ਵਾਪਰੀ ਹੈ, ਤੁਹਾਡਾ ਕਾਫੀ ਨੁਕਸਾਨ ਹੋਇਆ, ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਇਸ ਨੂੰ ਲੈ ਕੇ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗੇ ਜੀ, ਸਾਡਾ ਜਿਹੜਾ ਨੁਕਸਾਨ ਆ ਸਾਨੂੰ ਉਹੀ ਦਿੱਤਾ ਜਾਵੇ ਤੇ ਜਿਹੜੇ ਬੰਦਿਆਂ ਦੀਆਂ ਗੱਡੀਆਂ ਖਰਾਬ ਹੋਈਆਂ ਹੈ, ਡੈਮੇਜ ਹੋ ਗਿਆ ਜੀ ਉਹਨਾਂ ਦਾ। ਤੇ ਪਹਿਲਾਂ ਤਾਂ ਸਭ ਨਾਲੋਂ ਪਹਿਲਾਂ ਅਸੀਂ ਇਹ ਕਹਿੰਦੇ ਹਾਂ ਵੀ ਜਲਦੀ ਤੋਂ ਜਲਦੀ ਇਹ ਬਾਰੇ ਕਾਰਵਾਈ ਕੀਤੀ ਜਾਵੇ। ਕਾਰਵਾਈ ਦਾ ਹਜੇ ਸਟਾਰਟਿੰਗ ਹੀ ਨਹੀਂ ਹੋ ਰਹੀ ਹਜੇ ਕਿਧਰੇ, ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ।
ਮਤਲਬ ਇੱਕ ਘੰਟਾ ਹੋ ਗਿਆ, ਹਾਲੇ ਤੱਕ ਕੋਈ ਵੀ ਪ੍ਰਸ਼ਾਸਨ ਵੱਲੋਂ ਨਹੀਂ ਪਹੁੰਚਿਆ। ਠੀਕ ਹੈ ਜੀ, ਧੰਨਵਾਦ ਸਰ।
ਤੁਸੀਂ ਗੱਡੀ 'ਚ ਮੌਜੂਦ ਨਹੀਂ ਸੀਗੇ?
ਮੌਜੂਦ ਸੀਗੇ ਜੀ, ਇੱਕਦਮ ਨਿਕਲੇ ਨਾਲ ਅਸੀਂ ਫਿਰ ਬਾਹਰ ਨਿਕਲੇ।
ਅੱਛਾ, ਇੱਕਦਮ ਤੁਸੀਂ ਆਪਣੀ ਗੱਡੀ 'ਚੋਂ ਬਾਹਰ ਨਿਕਲੇ ਹੋ ਤਾਂ ਫਿਰ ਓਕੇ,
ਫਿਰ ਉੱਧਰ ਚਲੇ ਗਏ ਸਾਈਡ ਤੇ। ਨਾਲ ਬੇਟਾ ਇਹਨਾਂ ਦਾ, ਨਾਲ ਬੇਟਾ ਬਚਾਅ ਹੋ ਗਿਆ ਦੋਵਾਂ ਦਾ।
ਬਹੁਤ ਬਹੁਤ ਸ਼ੁਕਰ ਹੈ ਕਿ ਚਲੋ ਬਚਾਅ ਹੋ ਗਿਆ। ਤੁਸੀਂ ਅ, ਦੇਖ ਸਕਦੇ ਹੋ ਕਿ ਅ, ਹੁਣੀ ਅਸੀਂ ਗੱਲਬਾਤ ਕੀਤੀ ਹੈ ਕਿ ਬਹੁਤ ਵੱਡਾ ਬਚਾਅ ਹੋਇਆ। ਗੱਡੀ ਤੇ ਬੈਠੇ ਹੋਏ ਸੀਗੇ, ਬੇਟਾ ਵੀ ਨਾਲ ਹੀ ਸੀ ਇਹਨਾਂ ਦੇ ਮੌਜੂਦ ਸੀ, ਪਰ ਜਿਵੇਂ ਗੱਡੀ ਚੋਂ ਬਾਹਰ ਨਿਕਲਦੇ ਨੇ ਉਦਾਂ ਹੀ ਉਹ ਟਰੱਕ ਜਿਹੜਾ ਆ ਉਹ ਪਲਟ ਜਾਂਦਾ ਆ ਤੇ ਹੇਠਾਂ ਸਾਰੀਆਂ ਬੋਰੀਆਂ ਦੇਖੋ ਖਿੱਲਰ ਗਈਆਂ ਨੇ, ਡਿੱਗੀਆਂ ਨੀਚੇ। ਪਰ ਜਾਨੀ ਨੁਕਸਾਨ ਬਹੁਤ ਵੱਡਾ ਹੋ ਸਕਦਾ ਸੀ, ਪਰ ਅ, ਹੋਇਆ ਨਹੀਂ। ਜੋ ਮੌਕੇ ਤੇ ਮੌਜੂਦ ਨੇ ਲੋਕ, ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਤੇ ਲੋਕਾਂ ਨੂੰ ਵੀ ਨਾਲ ਦੇ ਨਾਲ ਹੀ ਅਲਰਟ ਕੀਤਾ ਜਾ ਰਿਹਾ ਕਿਉਂਕਿ ਦੋ ਕੁ ਬੋਰੀਆਂ ਹਜੇ ਵੀ ਸਾਈਡ ਤੇ ਲਟਕੀਆਂ ਪਈਆਂ, ਉਹ ਕਦੇ ਵੀ ਨੀਚੇ ਡਿੱਗ ਸਕਦੀਆਂ ਵਾ। ਫਿਲਹਾਲ ਜੇਕਰ ਅ, ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਹਜੇ ਤੱਕ ਇੱਥੇ ਕੋਈ ਅ, ਪਹੁੰਚਿਆ ਨਹੀਂ ਹੈ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜਿਸ ਤਰ੍ਹਾਂ ਕਿ ਮੈਂ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਹੈ ਤਾਂ ਉਹ ਵੀ ਹੁਣ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ। ਇਸ ਤਰ੍ਹਾਂ ਦੇ ਹਾਦਸੇ ਜਿਹੜੇ ਨੇ ਲਗਾਤਾਰ ਹੋ ਰਹੇ ਨੇ। ਬੀਤੇ ਕਈ ਦਿਨਾਂ ਤੋਂ ਲਗਾਤਾਰ ਹਾਦਸਿਆਂ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ, ਪਰ ਬਾਰ-ਬਾਰ ਸਵਾਲ ਖੜੇ ਹੁੰਦੇ ਨੇ ਕਿ ਆਖਿਰ ਅਜਿਹੇ ਹਾਦਸੇ ਜਿਹੜੇ ਵਾਪਰਦੇ ਪਏ ਨੇ, ਕਿਤੇ ਨਾ ਕਿਤੇ ਜਿਹੜਾ ਵੀ ਬੰਦਾ ਡਰਾਈਵ ਕਰ ਰਿਹਾ ਬਹੁਤ ਸੋਚ ਕੇ ਸੰਭਲ ਕੇ ਡਰਾਈਵਿੰਗ ਕਰਨ ਦੀ ਲੋੜ ਹੈ। ਤੁਸੀਂ ਲੋਕ ਜਿਹੜੇ ਇੱਥੇ ਇਕੱਠੇ ਨੇ, ਮੈਂ ਕੀ ਕਹਿਣਾ ਚਾਹੋਗੇ?
ਜੀ ਅਸੀਂ ਤਾਂ ਉਹੀ ਕਹਿਣਾ ਜੋ ਇਹਨਾਂ ਦਾ ਜੋ ਨੁਕਸਾਨ ਹੋਇਆ ਜਾਨੀ ਉਹਨਾਂ ਨੂੰ ਮਿਲਣਾ ਚਾਹੀਦਾ। ਇਹ ਗੱਡੀਆਂ ਬੰਦ ਹੋਣੀ ਚਾਹੀਦੀਆਂ ਨੇ ਵੱਡੀਆਂ ਤੋਂ ਵੱਡੀਆਂ। ਪਤਾ ਵੀ ਨੋ ਐਂਟਰੀ ਆ, ਕਿਉਂ ਆਉਂਦੇ ਤੁਸੀਂ ਨੋ ਐਂਟਰੀ ਕਰਕੇ?
ਹੂੰ
ਹਾਂ ਹਾਂ, ਨੋ ਐਂਟਰੀ ਆ।
ਆ ਨੋ ਐਂਟਰੀ ਕਰਕੇ ਹੋਇਆ ਹਾਦਸਾ।
ਅੱਜ ਤੁਹਾਨੂੰ ਪਤਾ ਇਸ ਟਾਈਮ ਨੋ ਐਂਟਰੀ ਹੁੰਦੀ ਆ। ਇਹ ਜਿਹੜਾ ਕੱਟ ਬਣਾਇਆ ਬੜਾ ਗਲਤ ਬਣਾਇਆ, ਜਿਹੜਾ ਆ ਬਣਾਇਆ ਕੱਟ ਬੜਾ ਗਲਤ ਬਣਾਇਆ, ਇਹ ਬਣਾਉਣਾ ਨਹੀਂ ਚਾਹੀਦਾ ਇਹਨਾਂ ਨੂੰ।
ਜਿਵੇਂ ਕਿ ਤੁਸੀਂ ਦੇਖਿਆ ਵੀ ਕਹਿ ਰਹੇ ਨੇ ਕਿ ਜੀ ਨੋ ਐਂਟਰੀ ਕਰਕੇ ਜੋ ਕੁਝ ਵੀ ਹੋਇਆ।
ਮੈਡਮ, ਲਾਈਵ ਸੀ ਇਹਨਾਂ ਨੂੰ ਦੇਖਿਆ, ਇਧਰ ਆਓ। ਇਹਨਾਂ ਅੱਗੇ ਅੱਗੇ ਟਰੱਕ ਕਰ ਸੀਗਾ।
ਹਾਂਜੀ ਵੀਰ ਜੀ, ਕਿਸ ਤਰ੍ਹਾਂ ਦੇਖਿਆ, ਕਿੱਦਾਂ ਐਕਸੀਡੈਂਟ ਹੋਇਆ, ਕੀ ਕੁਝ ਦੇਖਿਆ?
ਤੁਹਾਡੇ ਗੱਡੀ ਕਿਵੇਂ ਅੱਗੇ
ਸਟੇਟਮੈਂਟ ਦੇ ਦੇ ਵੀ ਕਿੱਥੋਂ ਤੂੰ ਮਗਰ ਲੱਗਿਆ ਦੇ ਦੇ
ਹਾਂਜੀ ਹਾਂਜੀ ਹਾਂਜੀ
ਬੰਦਾ ਕਿਵੇਂ ਤੇਜ਼ ਸੀਗਾ, ਕਿੱਦਾਂ ਤੇਜ਼
ਦੇ ਦੇ ਆਹੋ।
ਲਾਈਵ
ਮਗਰ ਮੈंने ਯੂਨੀਵਰਸਿਟੀ ਵਾਲੇ ਗੇਟ ਕੋਲੇ ਇਹਨੇ ਪਾਰ ਕੀਤਾ ਜੀ। ਮੈਂ ਮੋਟਰਸਾਈਕਲ ਤੇ ਆਉਂਦਾ ਸੀ, ਇਹ ਮੇਰੇ ਕੋਲ ਦੀ ਲੰਘਿਆ, ਮੈਂ ਬੜਾ ਤੇਜ਼ ਆਉਂਦਾ ਯਾਰ।
ਜੀ। ਓਕੇ, ਤੁਸੀਂ ਉੱਪਰੋਂ ਹੀ ਸੀਗੇ?
ਮੈਂ ਵੀ ਉੱਪਰ ਸੀ, ਮੈਂ
ਅੱਛਾ,
ਇਹਨਾਂ ਦੇ ਅੱਗੇ ਅੱਗੇ ਸੀਗਾ।
ਵੀ ਉੱਪਰ ਸੀ।
ਓਕੇ,
ਮੈਂ ਮੈਂ ਆਪਦੇ ਘਰ ਤੋਂ ਅ, ਜੋ, ਨਹਿਰ ਵਾਲੇ ਅ, ਉੱਪਰ ਚੜਿਆ ਫਲਾਈਓਵਰ ਤੋਂ, ਇਹ ਵੀ ਮੇਰੇ ਕੋਲ ਦੀ ਲੰਘਿਆ, ਬੱਦੋਵਾਲ ਕੰਨੀ ਆਉਂਦਾ ਸੀ।
ਹਾਂਜੀ ਜੀ, ਓਕੇ,
ਮੈਂ ਕਿਹਾ ਯਾਰ ਬੜਾ ਤੇਜ਼ ਆਉਂਦਾ, ਸਾਲੇ ਕੋਲ ਕੀ, ਇਹਦੇ ਕੋਲ ਅੰਗੂਰ ਭਰੇ ਆ।
ਹੂੰ,
ਲੱਗਿਆ ਮੈਨੂੰ ਵੀ ਜਿਵੇਂ ਆਲੂ ਭਰੇ ਹੁੰਦੇ ਆ, ਕਿਉਂਕਿ ਬੋਰੀਆਂ ਸੀ ਹਨਾ।
ਜੀ ਜੀ ਜੀ,
ਤੇ ਉਹ ਤਾਂ ਇੱਥੇ ਆ ਕੇ ਪਤਾ ਲੱਗਾ ਜੀ ਕਣਕ ਆ। ਉਹ ਜਦੋਂ ਮੈਂ ਗਾਹਾਂ ਆਇਆ, ਇਹਦਾ ਮਗਰ ਫੱਟਾ ਵੀ ਡਿੱਗਿਆ ਇੱਕ ਹੰਪ ਤੇ ਨਾ, ਬੁੜਕ ਕੇ ਫੱਟਾ ਵੀ ਡਿੱਗਿਆ ਇੱਕ ਮਗਰ।
ਓਹੋ, ਹੂੰ, ਅੱਛਾ,
ਮੈਂ ਕਿਹਾ ਯਾਰ ਬੜਾ ਤੇਜ਼ ਜਾਂਦਾ। ਜਦੋਂ ਇੱਥੇ ਆ ਕੇ ਦੇਖਿਆ, ਮੈਂ ਕਿਹਾ ਲੈ ਆ ਲੈ ਕਰ ਗਿਆ ਭਰਾਵਾ ਕੰਮ ਉਹੀ ਜਿਹੜਾ ਨਹੀਂ ਕਰਦੇ, ਚਾੜਤਾ ਚੰਦ ਨੇ ਤਾਂ।
ਗੱਡੀ ਬਹੁਤ
ਜਦੋਂ
ਗੱਡੀ ਬਹੁਤ ਤੇਜ਼ ਸੀ ਮਤਲਬ ਕਿ।
ਗੱਡੀ ਤੇਜ਼ ਹੋਣੀ ਹੈ ਨਾ, ਤਾਂ ਹੀ ਉਹਨੇ ਰੁਕੀ ਨਹੀਂ।
ਹਾਂ ਗੱਡੀ ਬਹੁਤ ਤੇਜ਼, ਬਹੁਤ ਤੇਜ਼ ਸੀ, ਬਹੁਤ ਤੇਜ਼ ਸੀ ਭਾਜੀ। ਇਹ ਗੱਡੀ ਨਾ ਵਜਨ ਹੋਣ ਕਰਕੇ ਗੱਡੀ ਤੋਂ ਮੁੜੀ ਹੀ ਨਹੀਂ,
ਕੰਟਰੋਲ ਨਹੀਂ ਹੋਈ।
ਤੇਜ਼ ਵਾਲੀ ਸੀ।
ਓਕੇ, ਕੰਟਰੋਲ ਨਹੀਂ ਹੋਈ।
ਜਿੱਥੇ ਤੱਕ ਮੇਰਾ ਆਈਡੀਆ ਵੀ ਸ਼ਾਇਦ ਸ਼ਾਇਦ ਪੱਕਾ ਨਹੀਂ ਆਪਾਂ ਕਹਿ ਸਕਦੇ ਕਿ ਇਹਦੇ ਆਪਾਂ ਨੂੰ ਕੀ ਪਤਾ ਹਨਾ, ਮੇਰੇ ਮਨ ਦਾ ਕੀ ਪਤਾ ਤੁਹਾਡੇ ਮਨ, ਸ਼ਾਇਦ ਵੀ ਇਹ ਬੰਦੇ ਦੀ ਸ਼ਾਇਦ ਕੋਈ ਨਸ਼ੇ ਵਾਲੀ ਗੋਲੀ ਗਾਲੀ ਖਾਧੀ। ਸਵੇਰ ਸਵੇਰ ਦਾ ਟਾਈਮ ਜਿਹਾ ਸੀਗਾ, ਕਿਉਂਕਿ ਬੰਦਾ ਤੜਕੇ ਸਰੀਰ ਸਰੂਰ ਪੂਰਾ ਕਾਇਮ ਕਰਕੇ ਚੱਲ ਪਿਆ ਵੀ ਸ਼ਾਇਦ।
ਸਟੇਟਮੈਂਟ ਦੇਣੀ ਚਾਹੀਦੀ ਹੈ, ਵਧੀਆ ਗੱਲ ਆ, ਤੂੰ ਦੇਖਿਆ।
ਹਾਂ ਵਧੀਆ ਸਾਈਜ਼।
ਆਹੋ।
ਜਦੋਂ ਜਦੋਂ ਮੈਂ ਤਾਹਾਂ ਮੋਟਰਸਾਈਕਲ ਰੱਖਿਆ, ਥੱਲੇ ਨੂੰ ਝਾਕਿਆ, ਮੈਂ ਕਿਹਾ ਓਏ ਓਏ ਆਹ ਤਾਂ ਬਹੁਤ ਨੁਕਸਾਨ ਕਰਤਾ ਓਏ। ਮੈਂ ਕਿਹਾ ਤਾਂ ਗੱਡੀਆਂ ਹੀ ਭੰਨਤੀਆਂ ਯਾਰ ਇਹਨੇ।
ਤਾਂ ਤਾਂ ਹੀ ਥੱਲੇ ਆਏ ਨੇ।
ਤੁਸੀਂ ਸ਼ੁਕਰ ਕਰੋ ਯਾਰ ਥੱਲੇ ਕੋਈ ਹੈ ਨਹੀਂ ਸੀ ਬੰਦਾ।
ਇਹ ਗੱਡੀ ਵੀ ਮੈਂ ਤੁਹਾਨੂੰ ਗੱਲ ਦੱਸਦਾ, ਸ਼ੌਰ ਆ ਗੱਡੀ ਜਾਂ ਇਹ ਜਗਰਾਵਾਂ ਦੀ ਹੈ ਜਾਂ ਮੋਗੇ ਦੀ ਹੈ।
ਇਹ ਭਾਜੀ ਗੱਡੀਆਂ ਗੱਡੀਆਂ ਖਾਲੀ।
ਇਹ ਗੱਡੀ ਵੀ ਜਾਂ ਜਗਰਾਵਾਂ ਦੀ ਹੈ ਜਾਂ ਮੋਗੇ ਦੀ ਹੈ। ਆਹ ਤੇ ਮੇਰੇ ਕੋਲ ਫੋਟੋ ਖਿੱਚੀਆਂ ਦੇ, ਆਹ ਤੇ ਮੇਰੇ ਕੋਲ ਨੰਬਰ ਹੈਗਾ,
ਨੰਬਰ ਦੱਸ ਦਿਓ ਜੀ।
ਨੰਬਰ ਇਹਦਾ ਆਹ ਲੈ, ਆਹ ਤੇ ਮੈਂ ਉਹਦੀ ਉਸੇ ਟਾਈਮ ਫੋਟੋ ਖਿੱਚੀਆਂ ਆ ਕੇ।
ਆਇਓ ਆਇਓ।
ਆ ਦੇ ਪੀਵੀ ਪੀਵੀ ਜ਼ੀਰੋ ਤਿੰਨ ਹਾਂ
ਭਾਈ ਬ੍ਰਾਈਟਨੈਸ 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 ਰੋਸ਼ਨੀ ਦਾ ਰੋਸ਼ਨੀ ਦਾ।
ਬ੍ਰਾਈਟਨੈਸ ਵਧਾਓ ਇਹਦੀ।
ਢਾਈ ਹੋਈ ਆ, ਕਾਲਾ ਹੋਇਆ ਨਾ ਫਿਰ।
ਕਦੇ ਆਪਣਾ ਨਾ ਮੋਟਰਸਾਈਕਲ ਲੈ ਜੇ ਕੋਈ।
ਨਹੀਂ, ਆਪਣੇ ਤਾਂ ਖੜਾ ਕਰ।
ਆ ਗੱਡੀ ਨੰਬਰ ਦੇਖੋ, P B zero three A T nine four three nine, ਆ ਗੱਡੀ ਨੰਬਰ ਦੱਸ ਰਹੇ ਨੇ। ਜਿਨ੍ਹਾਂ ਨੇ ਦੇਖਿਆ, ਅ, ਅ, ਅੱਖੀ ਆਪਣੇ ਸਾਰਾ ਹਾਦਸਾ ਹੁੰਦਾ ਦੇਖਿਆ, ਉਹਨਾਂ ਨੇ ਨੰਬਰ ਵੀ ਸੇਵ ਕਰ ਲਿਆ ਟਰੱਕ ਦਾ ਕਿ ਕਿਹੜੀ ਗੱਡੀ ਸੀ। ਜਿਸ ਤਰ੍ਹਾਂ ਕਿ ਤੁਸੀਂ ਸੁਣਿਆ ਵੀ, ਉਹਨਾਂ ਨੇ ਦੱਸਿਆ ਕਿ ਸ਼ਾਇਦ ਉਹਨਾਂ ਨੇ ਕੋਈ ਅ, ਨਸ਼ਾ ਨੁਸ਼ਾ ਵੀ ਕੀਤਾ ਸੀਗਾ, ਪਰ ਸਪੀਡ ਵੀ ਕਾਫੀ ਜ਼ਿਆਦਾ ਤੇਜ਼ ਸੀਗੀ। ਤਸਵੀਰਾਂ ਬਹੁਤ ਹੀ ਹੈਰਾਨੀ ਪ੍ਰਗਟ ਕਰਦੀਆਂ ਨੇ, ਕਿਉਂਕਿ ਹਾਦਸੇ ਦੀਆਂ ਤਸਵੀਰਾਂ ਬਹੁਤ ਜ਼ਿਆਦਾ ਖਤਰਨਾਕ ਨੇ।
ਦੁੱਗਰੀ ਦੀ ਆ ਵੀ
ਡਰਾਈਵਰ ਭੱਜ ਗਿਆ ਜੀ, ਡਰਾਈਵਰ ਭੱਜ ਗਿਆ।
ਡਰਾਈਵਰ ਤਾਂ ਡਰਾਈਵਰ ਭੱਜ ਹੀ ਗਿਆ ਹੋਊਗਾ।
ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਜਾਣਕਾਰੀ ਇਹੀ ਮਿਲੀ ਕਿ ਡਰਾਈਵਰ ਜਿਹੜਾ ਉਹ ਮੌਕੇ ਤੋਂ ਭੱਜ ਗਿਆ, ਲੇਕਿਨ ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ, ਕੀ ਨਹੀਂ, ਕੀ ਕੁਝ ਕਰ ਰਿਹਾ, ਉਹ ਵੀ ਨਾਲ ਦੇ ਨਾਲ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾਵਾਂਗੇ।
ਐਦਾਂ ਐਂਡ ਕਰਦਾ ਇਹ ਯਾਰ ਜੀ। ਪੁਲਿਸ ਵਾਲੇ ਖੜੇ ਆ ਜੀ, ਉਹ ਤਾਂ ਵੈਸੇ ਹੀ ਬੋਲੀ ਜਾਂਦੇ ਬਾਈਟ ਦੇ।
ਆਹ ਦੇਖੋ ਜੀ, ਆਹ ਬਾਈਕ ਆ ਜਿਹੜੀ, ਇਹ ਵੀ ਭੰਨੀ ਗਈ ਪੂਰੀ ਤਰੀਕੇ ਦੇ ਨਾਲ। ਇੱਕ ਦੋ ਕੁ ਬੋਰੀਆਂ ਹੋਰ ਲਟਕਦੀਆਂ ਪਈਆਂ ਨੇ, ਇਹ ਵੀ ਕਦੋਂ ਕਿਸੇ ਦੇ ਉੱਪਰ ਡਿੱਗ ਜਾਣ ਕੁਛ ਨਹੀਂ ਪਤਾ। ਪਰ ਨੀਚੇ ਲੋਕਾਂ ਨੂੰ ਅਵੇਅਰ ਕੀਤਾ, ਬੈਰੀਕੇਡਿੰਗ ਕਰ ਦਿੱਤੀ ਹੋਈ ਹੈ ਵੀ ਕੋਈ ਇਧਰੋਂ ਨਾ ਲੰਘੇ ਤਾਂ ਕਿ ਹੋਰ ਕੋਈ ਹਾਦਸਾ ਨਾ ਵਾਪਰ ਸਕੇ। ਫਿਲਹਾਲ।
ਉਹ ਖਾਲੀ ਜੀ ਪਈ ਗੱਡੀ, ਗੱਡੀ ਖਾਲੀ।
ਸਰ, ਜੋ ਕੁਝ ਵੀ ਹਾਦਸਾ ਹੋਇਆ ਕਿਸ ਤਰ੍ਹਾਂ ਦੇਖ ਰਹੇ ਹੋ, ਹੁਣ ਤੱਕ ਕੀ ਕੁਝ ਹੋਇਆ?
ਮੈਂ ਤੇ ਇਸ ਮੇਰੀ ਡਿਊਟੀ ਉੱਧਰ ਹੈ, ਮੇਰੀ ਨਹੀਂ ਇੱਧਰ ਡਿਊਟੀ ਹੈਗੀ।
ਅੱਛਾ, ਓਕੇ।
ਹਾਂਜੀ, ਮੇਰੀ ਡਿਊਟੀ ਉੱਧਰ ਹੈ ਡਿਲੀਵਰੀ। ਮੈਂ ਕਹਿੰਦਾ ਉਹ ਗੱਡੀ ਦਾ ਜਿਹੜਾ ਉਹ ਤਾਂ ਹੈ ਹੀ ਥੱਲੇ ਵਿੱਚ ਕੋਈ
ਤੇ ਤੁ ਨਹੀਂ ਨਹੀਂ, ਵਿੱਚ ਹੈ ਨਹੀਂਗਾ ਕੋਈ
ਉਹ ਹੈ ਨਹੀਂ ਕੋਈ ਹੈ ਨਾ ਉੱਪਰ ਤਾਂ ਹੁਣ ਪਤਾ ਕੋਈ ਨਹੀਂ।
ਜੀ। ਤਾਂ ਤੁਹਾਨੂੰ ਹਜੇ ਤੱਕ ਇਨਫੋਰਮੇਸ਼ਨ ਨਹੀਂ ਲੱਗੀ ਕੋਈ? ਹਾਲੇ ਕੋਈ ਸੀਨੀਅਰ ਸਾਹਿਬ ਆ ਰਹੇ ਨੇ ਇੱਥੇ?
ਹੈ।
ਕੋਈ ਸੀਨੀਅਰ ਸਾਹਿਬ ਆ ਰਹੇ ਇੱਧਰ?
ਹਾਂਜੀ ਹਾਂਜੀ।
ਓਕੇ, ਕਿੰਨੀ ਦੇਰ 'ਚ ਪਹੁੰਚਣਗੇ?
ਹੈਂ, ਬਸ ਆਉਂਦੇ ਆ, ਪਾਸ ਕਰਤਾ ਜੀ।
ਕਿੰਨੀ ਦੇਰ? ਅੱਛਾ, ਮੈਸੇਜ ਦੇਤਾ ਉਹਨਾਂ ਨੂੰ, ਸੁਨੇਹਾ ਲਾਤਾ, ਹਾਦਸਾ ਜਿਹੜਾ ਹੋਇਆ ਸੁਨੇਹਾ ਲਗਾਤਾ।
ਹੈਂ, ਹਾਂਜੀ ਹਾਂਜੀ। ਜੈ ਹਿੰਦ ਸਰ।
ਤੁਸੀਂ ਦੇਖਿਆ ਹਜੇ ਪੁਲਿਸ ਪ੍ਰਸ਼ਾਸਨ ਪ੍ਰੋਪਰ ਇੱਥੇ ਨਹੀਂ ਪਹੁੰਚਿਆ ਹੈ। ਮੈਸੇਜ ਫਿਲਹਾਲ ਦਿੱਤਾ ਗਿਆ ਹੈ, ਜਿਹੜੇ ਵੀ ਇੱਥੇ ਮੈਸੇਜ ਦੇ ਰਹੇ ਨੇ ਲੋਕੀ। ਤੇ ਇਹ ਹਾਦਸੇ ਦੀਆਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਜਿਹੜੇ ਤੁਹਾਡੇ ਵਿਚਾਰ ਨੇ ਉਹ ਵੀ ਦੱਸਦੇ ਰਹੀਓ। ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰ੍ਹਾਂ ਪਤਾ ਲੱਗਿਆ ਵੀ ਓਵਰ ਸਪੀਡ ਹੋਣ ਕਰਕੇ ਹਾਦਸਾ ਹੋਇਆ, ਤੁਸੀਂ ਦੇਖਿਆ ਉਹਨਾਂ ਦੀ ਸਾਰੀ ਗੱਲਬਾਤ ਵੀ ਸੁਣੀ ਜਿਹੜੇ ਮੌਕੇ ਤੇ ਮੌਜੂਦ ਸੀ, ਜਿਹੜੇ ਉਸ ਟਰੱਕ ਦੇ ਅੱਗੇ ਅੱਗੇ ਜਿਹੜਾ ਬਾਈਕਰ ਸੀਗਾ ਉਹ ਜਾ ਰਿਹਾ ਸੀ, ਜਿਹੜੇ ਵੀ ਵੀਰ ਜੀ ਉਹਨਾਂ ਨੇ ਮੌਕੇ ਤੇ ਦੇਖਿਆ ਕਿ ਹਾਦਸਾ ਕਿਵੇਂ ਹੋਇਆ, ਓਵਰ ਸਪੀਡ ਸੀ ਜਾਂ ਫਿਰ ਹੋ ਸਕਦਾ ਉਸ ਡਰਾਈਵਰ ਨੇ ਕੋਈ ਨਸ਼ਾ ਪੱਤਾ ਵੀ ਕੀਤਾ ਹੋਵੇ ਤਾਂ ਕਰਕੇ ਉਸ ਤੋਂ ਗੱਡੀ ਜਿਹੜੀ ਕੰਟਰੋਲ ਹੋਈ ਨਹੀਂ ਤੇ ਇਹ ਹਾਦਸਾ ਜਿਹੜਾ ਆ ਹੋ ਗਿਆ।
ਉਹ ਜੇ ਲਟਕਦੇ ਪਏ ਧਮਕ ਨਾਲ ਥੱਲੇ ਫੇਰ ਕੋਈ ਨਾ ਕੋਈ ਬੋਰੀ ਆ ਸਕਦੀ।
ਸਭ ਤੋਂ ਪਹਿਲਾਂ ਕਿਹਨੇ ਦੇਖਿਆ?
ਉਹ ਮੋਟਰਸਾਈਕਲ ਵਾਲਾ ਹੀ ਵਿਚਾਰਾ ਮੇਰੇ ਕੋਲ।
ਅੱਛਾ, ਆ ਮੋਟਰਸਾਈਕਲ ਕਿਹਦਾ?
ਉਹ ਬਾਈ ਜੀ ਖੜੇ ਉਹ ਸਰਦਾਰ ਜੀ
ਇੱਥੇ ਸਰਦਾਰ ਆ ਮੁੰਡਾ ਹੋਣਾ, ਆ ਮੁੰਡਾ
ਆਏ ਆਲਾ ਮੈਡਮ।
ਪਾਣੀ ਪੈ ਗਿਆ।
ਬਾਈਕ ਤੁਹਾਡੀ ਆ?
ਹਾਂਜੀ।
ਓਕੇ। ਇਹ ਹੁਣ ਨੁਕਸਾਨੀ ਗਈ ਬੁਰੀ ਤਰੀਕੇ ਦੇ ਨਾਲ।
ਹਾਂ, ਮੈਂ ਤਾਂ ਘੰਟਾ ਘਰ ਗਿਆ ਹੋਇਆ ਸੀਗਾ, ਇੱਥੇ ਦੁਕਾਨ ਤੇ ਕੰਮ ਕਰਦਾ ਮੈਂ।
ਤੁਸੀਂ ਕਿੱਥੇ ਸੀਗੇ? ਅੱਛਾ, ਓਕੇ
ਬਾਈਕ ਮੇਰੀ ਇੱਥੇ ਖੜੀ ਹੋਈ ਸੀ ਅੱਗੇ, ਮੇਰੇ ਤੋਂ ਆਉਣ ਤੋਂ ਦਸ ਪੰਦਰਾਂ ਮਿੰਟ ਪਹਿਲੇ ਗੱਲ।
ਇਹ ਸ਼ੁਕਰ ਕਰੋ ਜੀ, ਇਹ ਕਾਰ ਦੇ ਅੰਦਰ ਕੋਈ ਬੰਦਾ ਨਹੀਂ ਸੀਗਾ। ਇਹ ਕਾਰ ਦੇ ਟੋਟਲੀ ਹੀ ਡੈਮੇਜ ਹੋ ਗਈ ਹੈ।
ਓਕੇ।
ਹਾਂ, ਨਹੀਂ ਤਾਂ ਜਿਸ ਹਿਸਾਬ ਦੇ ਨਾਲ ਜੇ ਕੋਈ ਬੰਦੇ ਅੰਦਰ ਹੁੰਦੇ ਤਾਂ ਨੁਕਸਾਨ ਇੰਨਾ ਜ਼ਿਆਦਾ ਹੋਣਾ ਸੀਗਾ।
ਦੁਕਾਨ ਵਾਲੇ ਦਾ ਤਾਂ ਕਾਫੀ ਨੁਕਸਾਨ ਹੋਇਆ ਜੀ ਇਹਨਾਂ ਦਾ ਤਾਂ।
ਦੁਕਾਨ ਵਾਲੇ ਦਾ ਵੀ ਕਾਫੀ ਨੁਕਸਾਨ ਹੋ ਗਿਆ।
ਹਾਂ,
ਦੁਕਾਨ ਮਾਲਕ ਕਿੱਥੇ ਹੈ?
ਉਹ ਤਾਂ ਡਰ ਕੇ ਭੱਜ ਕੇ ਚਲੇ ਗਏ ਜੀ। ਉਹ ਹੁਣ
ਦੁਕਾਨ ਮਾਲਕ ਡਰ ਕੇ ਭੱਜ ਗਏ?
ਡਰ ਕੇ ਨਹੀਂ, ਡਰ ਕੇ ਇੱਕੋ ਦਮ, ਉਹ ਹਾਰਟ ਦੇ ਪੇਸ਼ੈਂਟ ਹੈਗੇ, ਇਸ ਕਰਕੇ ਉਹ ਚਲੇ ਗਏ ਘਰੇ, ਕਹਿੰਦੇ ਮੈਂ ਨਹੀਂ ਸੰਭਾਲ ਸਕਦਾ।
ਅੱਛਾ, ਓਕੇ
ਵੈਸੇ ਉਹ ਮੇਰੇ ਫਾਦਰ ਹੀ ਹੈ।
ਓਕੇ।
ਇਹ ਗੱਡੀ ਆਪਣੀ ਹੈ?
ਨਹੀਂ, ਇੱਥੇ ਹੈਗੇ ਇੱਕ ਬੰਦਾ ਹੈਗਾ।
ਇਹ ਵਾਲੀ?
ਹਾਂ, ਇਹਨਾਂ ਦੀ ਹੈ।
ਇਹ ਬਲੂ ਵਾਲਿਆਂ ਦੀ ਹੈ।
ਬਲੂ ਵਾਲਾ। ਹਾਂਜੀ।
ਬਾਊ ਜੀ, ਇਹ ਗੱਡੀ ਆਪਣੀ ਹੈ? ਇਹਨਾਂ ਦੀ ਬਾਈਟ ਲੈ ਲਓ।
ਕੀ ਗੱਡੀ ਦੀ ਗੱਲ ਕਰਦੇ? ਆ ਸਰ
ਇਹ ਗੱਡੀ ਇਹਨਾਂ ਦੀ ਹੈ।
ਉਹ ਜਿਹੜੀ ਗੱਡੀ ਨੁਕਸਾਨੀ ਗਈ, ਕਿਹਦੀ ਹੈ? ਇਹਨਾਂ ਦੀ?
ਇਹ ਗੱਡੀ
ਅੱਛਾ, ਆਪਕੀ ਹੈ।
ਮੈਨੂੰ ਦੋ ਮਿੰਟ ਟਾਈਮ ਦਿਓ, ਮੈਂ ਜ਼ਰਾ ਕੁਛ ਮੈਂ ਰਿਪੋਰਟਿੰਗ ਰਿਪੋਰਟਿੰਗ ਕੁਛ
ਓਕੇ।
ਉਰੇ ਆ, ਉਰੇ।
ਆਪਣਾ ਕਰ ਰਿਹਾ ਮੈਂ।
ਉਹ ਖੜਾ ਬੰਦਾ ਵੈਸੇ।
ਕਿਹੜਾ?
ਉੱਪਰ ਫੋਨ ਉੱਪਰ ਹੀ ਨਾ ਜਾਏ, ਇੱਧਰ ਆ ਜਾਓ। ਉਧਰੋਂ ਬਸ ਉਹ ਖੜਾ ਵਾ ਗੱਡੀ ਵਾਲਾ।
ਉਹ ਨਹੀਂ ਜੀ।
ਆ ਟੋਪੀ ਵਾਲਾ ਜਿਹੜਾ ਖੜਾ ਨਾ, ਟੋਪੀ ਵਾਲੇ ਦੇ ਬੈਕ ਸਾਈਡ ਖੜਾ ਮੇਰੇ ਖਿਆਲ ਗੱਡੀ ਵਾਲਾ।
ਹਾਂਜੀ ਹਾਂਜੀ। ਨਹੀਂ, ਗੱਡੀ ਵਾਲਾ ਤਾਂ ਆ ਆ।
ਨਹੀਂ ਨਹੀਂ, ਇੱਕ ਮੈਂ ਪਹਿਲਾਂ ਵੀ ਬਾਈਟ ਲਿੱਤੀ ਹੈ ਇਹਦੇ 'ਚ।
ਉਹ ਜਿਹੜਾ ਉੱਪਰ ਬਾਈਕ ਤੇ ਜਿਹਨੇ ਦੇਖਿਆ ਲਾਈਵ, ਉਹਨਾਂ ਨੇ ਬਾਈਕ ਦੇਤੀ।